ਰਾਓ ਅੰਬੇਡਕਰ ਦੀ ਸੋਚ ਆ, ਮਿਸ਼ਨਰੀ ਸੋਚ ਤੇ ਜਿਹੜਾ ਹੈਗਾ ਕੰਮ ਕਰਦੇ ਆ। ਸੰਵਿਧਾਨ ਨੂੰ ਬਚਾਉਣ ਦੇ ਲਈ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਬੜਾ ਵੱਡਾ ਕੰਮ ਕੀਤਾ। ਜੇ ਅੱਜ ਇਸ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਨਿਭਾਉਣ ਲਈ ਆਏ ਆ, ਸਿਰਫ ਤੇ ਸਿਰਫ ਸੈਕੂਲਰ ਸੋਚ ਦੇ ਅਨੁਸਾਰ, ਉਸ ਸੰਵਿਧਾਨ ਨੂੰ ਬਚਾਉਣ ਦੇ ਸੋਚ ਦੇ ਨਾਲ ਜਿਹੜਾ ਹੈਗਾ ਆਏ ਆ। ਸੋ ਮੈਂ ਜ਼ਿਆਦਾ ਸਮਾਂ ਲੈ ਗਿਆ, ਫੇਰ ਲਾਸਟ ਤੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੋਟ ਪਾ ਕੇ ਜਿਹੜਾ ਹੈ ਤੁਸੀਂ ਇਸ ਉਮੀਦਵਾਰ ਜਿਹੜਾ ਸਾਡੇ ਬਹੁਤ ਹੀ ਸਤਿਕਾਰਤ ਨੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਰੁੜਕਾ ਕਲਾਂ ਵਾਸੀਆਂ ਦਾ, ਜਿਹੜੇ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਰੇ ਪਹੁੰਚੇ ਨੇ ਤੇ ਜਿਹੜੇ ਸਰਕਾਰ ਦੇ ਕੰਮ ਹੋਏ ਨੇ, ਇਹ ਸਾਰਾ ਉਹਨਾਂ ਦਾ ਹੀ ਇਹ ਪ੍ਰਤਾਪ ਹੈਗਾ ਵੀ ਜਿਹੜੇ ਸਰਕਾਰ ਦੇ ਕੰਮ, ਬਿਜਲੀ ਦੇ ਬਿੱਲ ਮਾਫ ਹੋ ਗਏ, ਹੋਰ ਅਨੇਕਾਂ ਕੰਮ ਜਿਹੜੇ ਸਕੂਲ ਮੁਹੱਈਆ ਸਰਕਾਰ ਕਰਵਾ ਰਹੀ ਹੈ।
ਹਾਂਜੀ, ਵਧੀਆ।
ਔਰ ਮੁਹੱਲਾ ਕਲੀਨਿਕ ਤੇ ਅਨੇਕਾਂ ਹੀ ਕੰਮ ਸਰਕਾਰ ਨੇ ਲੋਕਾਂ ਦੀ ਝੋਲੀ ਪਾਏ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਉਚੇਚੇ ਤੌਰ ਤੇ, ਤੇ ਨਾਲ ਪੂਰੀ ਲੀਡਰਸ਼ਿਪ ਤੇ ਸਾਡੇ ਜਿਹੜੇ ਐਮਪੀ ਦੇ ਉਮੀਦਵਾਰ ਹੈਗੇ ਨੇ ਪਵਨ ਕੁਮਾਰ ਟੀਨੂ ਜੀ, ਉਹਨਾਂ ਨੂੰ ਲੈ ਕੇ ਰੂਬਰੂ ਕਰਾਉਣ ਤੁਹਾਡੇ ਵਿਚਕਾਰ ਆਏ ਨੇ।
ਜਿਹੜਾ ਪਿਆਣ ਕੇ ਹਾਂਜੀ, ਆ ਜਾਣਾ।
ਤੇ ਜਿਹੜੀਆਂ ਹੋਰ ਮੰਗਾਂ ਸਾਡੀਆਂ ਹੈਗੀਆਂ ਨੇ, ਉਹ ਤੁਸੀਂ ਸਾਡਾ ਸਾਥ ਦਿਓ। ਤੇ ਇਹ ਹੁਣ ਸਾਡੇ ਜਿਹੜੇ ਵਾਅਦੇ ਹੈਗੇ ਆ, ਹੋਰ ਅੱਗੇ ਸਾਡੀ ਸਰਕਾਰ ਦੇ ਅੱਗੇ ਜਾ ਕੇ ਸਾਡੇ ਜਿਹੜੀ ਗੱਲ ਰੱਖਣਗੇ, ਤਾਂ ਆਓ ਉਹਨਾਂ ਦੀ ਦੋ ਬੋਲ ਸਾਂਝੇ ਕਰਦੇ ਹਾਂ। ਸ੍ਰੀ ਪਵਨ ਕੁਮਾਰ ਟੀਨੂ ਜੀ।
ਸਤਿਕਾਰਯੋਗ ਨਗਰ ਨਿਵਾਸੀ, ਪਿੰਡ ਰੁੜਕਾ ਦੇ ਸਾਰੇ ਹੀ ਪਤਵੰਤੇ ਸੱਜਣ, ਸਰਪੰਚ ਸਾਹਿਬ, ਸਮੁੱਚੀ ਪੰਚਾਇਤ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹ ਬਹੁਤ ਦਿਨ ਰਾਤ ਕਰਕੇ ਪਾਰਟੀ ਦਾ ਕੰਮ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਬਚਿੱਤਰ ਸਿੰਘ ਬੰਟੀ ਜੀ, ਸਰਦਾਰ ਮੇਲਾ ਸਿੰਘ ਜੀ, Kulvir Singh Sandhu ਸਾਹਿਬ, ਪ੍ਰਿਤਪਾਲ ਸਿੰਘ ਜੀ, ਸਰਬਜੀਤ ਸਿੰਘ ਜੀ, ਕਸ਼ਮੀਰ ਸਿੰਘ ਜੀ, ਮੱਖਣ ਸਿੰਘ ਜੀ, ਪਵਨ ਕੁਮਾਰ ਜੀ, ਇਕਬਾਲ ਸਿੰਘ ਜੀ, ਮਨੋਜ ਕੁਮਾਰ ਸਰਪੰਚ ਸਾਹਿਬ, ਇੰਦਰ ਕੁਮਾਰ ਜੀ। ਲੋਕਾਂ ਨੇ ਡੰਡੇ ਸੋਟੇ ਤਾਂ ਨਹੀਂ ਚਲਾਏ, ਲੇਕਿਨ ਜਦੋਂ ਵੋਟਾਂ ਪਈਆਂ, ਲੋਕਾਂ ਨੇ ਪਲਟੀ ਮਰਵਾਤੀ ਸੀ ਇੱਕ ਵਾਰੀ, ਤੇ ਲੋਕਾਂ ਨੇ ਉਹ ਐਮਰਜੈਂਸੀ ਲਾਉਣ ਵਾਲੀ ਸਰਕਾਰ ਦਾ ਤਖਤਾ ਪਲਟ ਦਿੱਤਾ ਸੀ। ਅੱਜ ਵੀ ਭਰਾਵੋ ਤੇ ਭੈਣੋ, ਉਹੀ ਹਾਲਾਤ ਆ ਦੇਸ਼ ਦੇ ਵਿੱਚ।
ਅੱਜ ਵੀ ਅੰਦਰੋਂ ਅੰਦਰੀ ਲੋਕ ਪਰੇਸ਼ਾਨ ਆ, ਕਿਉਂਕਿ ਕੇਂਦਰ ਨੇ ਜੌਬਾਂ ਕੱਟ ਕਰ ਦਿੱਤੀਆਂ, ਪ੍ਰਾਈਵੇਟਾਈਜ਼ ਸਿਸਟਮ ਕਰਤਾ, ਨਿੱਜੀਕਰਨ, ਬਹੁਤ ਵੱਡੇ ਪੱਧਰ ਤੇ ਨਿੱਜੀਕਰਨ ਲਈ ਦਰਵਾਜ਼ੇ ਖੋਲ੍ਹ ਦਿੱਤੇ। ਅੱਜ ਸਾਰੀਆਂ ਬੈਂਕਾਂ, ਨੈਸ਼ਨਲਾਈਜ਼ ਬੈਂਕਾਂ ਪ੍ਰਾਈਵੇਟ ਹੱਥਾਂ ਚਲ ਗਈਆਂ, ਕਾਰਪੋਰੇਟ ਹੱਥਾਂ ਚਲ ਗਈਆਂ। ਅੱਜ ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ, ਜੇ ਮਿਲਦੀ ਹੈ ਤਾਂ ਕਹਿੰਦੇ 12,000 ਲੈ ਲਓ, 10,000 ਲੈ ਲਓ। ਇਹ ਸ਼ੋਸ਼ਣ ਹੋ ਰਿਹਾ ਉਹਨਾਂ ਦਾ।